ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਪਿੰਡ ਜਿਉਂਦ ਪਹੁੰਚੇ ਜੀ, ਦੋ ਤੁਹਾਨੂੰ ਝੋਟੀਆਂ ਦਿਖਾਵਾਂਗੇ ਗੱਭਣ, ਦੋਵੇਂ ਦਿਖਾਵਾਂਗੇ ਟੌਪ ਦੇ ਨਗੀਨੇ। ਗੱਲਬਾਤ ਸਾਰੀ ਕਰਾ ਦਾਂ, ਸਾਰੀ ਜਾਣਕਾਰੀ ਪਹਿਲਾਂ ਤੁਸੀਂ ਲੈ ਲੈਣੀ ਹੈ, ਫੇਰ ਕਰਨਾ ਸੌਦਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ, ਪਿੰਡ ਜਿਉਂਦ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਬੱਤੀ ਇੱਕ ਸੌ ਅੜਤਾਲੀ, ਪਿੰਡ ਵੀਰ ਆਪਣਾ
ਤੇ ਨੌ ਕਿਲੋਮੀਟਰ ਆਪਾਂ ਨੂੰ ਰਾਮਪੁਰਾ ਸ਼ਹਿਰ ਆ ਜਾਂਦਾ ਤੇ ਅੱਠ ਕਿਲੋਮੀਟਰ ਆਪਾਂ ਨੂੰ ਤਪਾ ਸ਼ਹਿਰ ਆ ਜਾਂਦਾ ਜੀ।
ਤੇ ਹੂੰ ਤਪਾ ਸ਼ਹਿਰ ਰਹਿੰਦਾ। ਓਕੇ ਜੀ।
ਹਾਂਜੀ ਅੱਜ ਹਾਂ ਬਾਈ, ਟੌਪ ਦੇ ਨਗੀਨੇ ਦਿਖਾਉਣੇ ਜੀ, ਰੇਟ ਜਾਇਜ਼ ਹੀ ਹੋਣਗੇ ਬਾਈ।
ਤੇ ਅੱਜ ਫਿਰ ਦੋ ਝੋਟੀਆਂ ਦਿਖਾਉਣੀ। ਓਕੇ, ਤੇ ਰੇਟ ਫਿਰ ਅੱਜ ਵੀ ਜਾਇਜ਼? ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਵੀਰੇ, ਕਿਹੜਾ ਸੂਆ ਤੇ ਕਿੰਨੇ ਦਿਨ ਬਾਕੀ?
ਇਹ ਬਾਈ ਰੇ ਨਾ ਦੂਜਾ ਸੂਆ, ਪੰਜ ਦਿਨ ਬਾਕੀ ਇਹਦੇ।
ਹੂੰ ਪੰਜ ਦਿਨ ਲਊਗੀ ਪੈਂਡਿੰਗ ਆ।
ਹਾਂ ਬਾਈ, ਕੋਈ ਗੱਪ ਵਾਲੀ ਗੱਲ ਨਹੀਂ, ਠੀਕ ਆ।
ਤੇ ਬਾਈ ਕਿੰਨਾ ਕੁ ਫਿਰ ਪਹਿਲੇ ਸੂਏ ਤੋਂ?
ਆਪਾਂ ਬੰਦੇ ਦਾ ਐਡਰੈਸ ਵੀ ਦੇ ਦਾਂਗੇ, ਘਰ ਵੀ ਦੱਸ ਦੇ, ਪਿੰਡੋਂ ਝੋਟੀ ਲਈ ਆ, ਤੇਰਾਂ ਕਿਲੋ ਦੁੱਧ ਭਲੂਣ ਦਾ ਚੋਇਆ ਵਾ ਝੋਟੀ ਦਾ।
ਹੂੰ ਤੇਰਾਂ ਕਿਲੋ।
ਹਾਂ, ਹੁਣ ਇਹਦੇ ਪੰਜ ਦਿਨ ਬਾਕੀ ਆ, ਐਤਕੀ ਪੰਦਰਾਂ ਕਿਲੋ ਦੁੱਧ ਝੋਟੀ ਨੇ ਖੁੱਲਾ ਦੇਣਾ।
ਤੇ ਹੁਣ ਕਿੰਨੇ ਦਿਨ ਬਾਕੀ? ਖੋਲੋ ਜੀ। ਖੁੱਲਾ ਕੱਦ ਕਾਠ ਬਹੁਤ ਆ ਹਨਾ, ਕੱਦ ਕਾਠ ਚੰਗਾ ਜੀ, ਕਹਿਣ ਦੀ ਗੱਲ ਨਹੀਂ।
ਹਾਂ, ਕਹਿ ਦੇਣ ਦੀ ਗੱਲ ਨਹੀਂ। ਤੇ ਉੱਤੋਂ ਝੋਟੀ ਦੇ ਬੜਾ ਮੰਜਾ ਡਾਲਾ ਬਾਈ, ਇੰਨੀ ਚੌੜੀ ਉੱਤੋਂ।
ਬਾਕੀ ਮੰਜਾ ਡਾਲਾ ਹੁਣ ਫੁਲਕਾਰੀ ਪਾਈ ਵੀ, ਹੁਣ ਇਹ ਲਾ ਕੇ ਵੀ ਦਿਖਾ ਦਾਂਗੇ।
ਹਾਂ, ਫੁਲਕਾਰੀ ਲਾ ਕੇ ਦਿਖਾ ਦਿਆਂਗੇ ਆਪਾਂ, ਕੋਈ ਗੱਲ ਨਹੀਂ।
ਆਹ ਦੇਖੋ ਜੀ, ਚੰਗੀਆਂ ਚੋਂ ਆ ਗਈ ਜੀ।
ਤੁਰਦੀ ਦੇਖ ਬਾਈ, ਤੋਰਾ ਤਾਰਾ ਤੋਰਾ ਤਾਰਾ ਦਿਖਾ ਦੇ ਲੈ, ਲੇਵਾ ਦਿਖਾ ਬਾਈ, ਸ਼ੂਣੇ ਲਈ ਫਿਰਦੀ ਆ।
ਹੂੰ ਮੈਂ ਕਹਿੰਦਾ ਯਾਰ ਕਮਾਲ ਆ ਹਨਾ। ਹੂੰ ਤੇ ਹਜੇ ਕਰ ਵੀ ਲੈਣਾ, ਕਰੀ ਵੀ ਬਹੁਤ ਬੈਠੀ ਆ।
ਹਾਂ, ਇਹ ਤਾਂ ਬਣਾਉਣਾ ਬਹੁਤ ਆ ਲੇਵਾ ਝੋਟੀ ਨੇ ਬਾਈ।
ਹੂੰ ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ, ਕੱਲਾ ਕੱਲਾ ਥਣ ਲੱਗਿਆ ਵਾ।
ਲੈ ਆਪ ਫੁਲਕਾਰੀ ਲਾ ਕੇ ਵੀ ਦਿਖਾ ਦੇ ਬੁੱਟੇ, ਚੌੜੀ ਦਿਖਾ ਦੇ ਉੱਤੋਂ ਲੈ ਲੈ
ਆਹ ਦੇਖੋ ਜੀ, ਚੌੜੀ ਚੂੜੀ ਤੇ ਥੱਲੇ ਲੇਵਾ ਲੂਆ ਬਟਨ ਬੁਟਨ ਸਾਰੇ ਹੈਗੇ ਆ।
ਤਿੰਨ ਤਿੰਨ ਫੁੱਟ ਚੌੜੀ ਪਈ ਆ ਉੱਤੋਂ ਲੈ, ਮੇਰੀ ਬਾਂਹ ਜਿੰਨੀ ਚੌੜੀ ਆ ਬਾਈ, ਤਿੰਨ ਫੁੱਟ ਚੌੜੀ ਝੋਟੀ ਪਈ ਆ।
ਆਹ ਦੇਖੋ ਜੀ। ਹੂੰ ਕਰੋ ਮੜੀ ਹੋਰ ਗਾਂ ਨੂੰ ਕਰਾਈਏ ਚੈੱਕ ਜੀ। ਬਾਕੀ ਥਣ ਭਾਂਡੇ ਸਾਹਿਬ ਸਿੰਘ ਮਾਈਨਸ ਪੁਆਇੰਟ ਤਾਂ ਕੋਈ ਹੈ ਹੀ ਨਹੀਂ।
ਹਾਂ, ਕਿਸੇ ਪਾਸੋਂ ਨਿੰਦਣ ਯੋਗ ਤਾਂ ਹੈ ਨਹੀਂ ਬਾਈ।
ਮਾੜੀ ਹੋਰ ਤੋਰ ਲਓ
ਸੌ ਕੁਆਲਿਟੀ ਵਾਲੀ ਝੋਟੀ ਆ, ਮੇਲੇ ਵਾਲੀ ਝੋਟੀ ਆ, ਐ ਨਹੀਂ ਵੀ ਕਿਸੇ ਪਾਸੋਂ ਨਿੰਦਣ ਯੋਗ।
ਜਮਾ ਬਾਈ, ਜਮਾ ਨਹੀਂ ਨਿੰਦ ਸਕਦਾ ਕੋਈ,
ਜਿਹੜਾ ਸ਼ੌਂਕੀ ਬੰਦਾ ਬਾਈ ਛੱਡਦਾ ਨਹੀਂ ਯਾਰ, ਜਿਹਨੇ ਬਰੀਡ ਤਿਆਰ ਕਰਨੀ ਆ, ਝੋਟੀ ਬਰੀਡ ਵਾਲੀ ਆ।
ਉਹ ਨਹੀਂ ਛੱਡਦਾ। ਓਕੇ ਲੈ ਚਲੋ ਵੀਰ, ਚੰਗੀਆਂ ਜੋ ਆ ਗਈ ਜੀ। ਬਾਕੀ ਥਣ ਭਾਂਡੇ ਚਾਰ ਚਫੇਰੇ ਦੀ ਇੱਕ ਨੰਬਰ, ਸੂਆ ਰੀਜਨਲ ਦੂਜਾ ਜੀ। ਆਹ ਦੇਖੋ ਕੁਆਲਿਟੀ ਚੰਗੀ ਤੇ ਰੇਟ ਬਾਈਆਂ ਤੇ ਪਹਿਲਾਂ ਵੀ ਜਾਇਜ਼ ਹੁੰਦੇ ਤੇ ਕਰਨਗੇ ਅੱਜ ਵੀ ਜਾਇਜ਼ ਜੀ।
ਬਾਕੀ ਫੁੱਲ ਕੱਦ ਵਜਣ ਵਾਲੀ ਆ, ਛੋਟੀ ਦਾ ਕੋਈ ਮੰਨੇ ਨਾ ਬੁੱਟੇ।
ਨਾ ਛੋਟੀ ਦੋਨੇ ਝੋਟੇ ਨਾ ਕੋਈ ਮੰਨੇ।
ਹਾਂ, ਛੋਟੀ ਦਾ ਕੋਈ ਮੰਨੇ ਨਾ ਵੀ ਛੋਟੀ ਹੋਊਗੀ।
ਆਹ ਦੇਖੋ ਜੀ, ਥਣ ਲੇਵਾ ਨੇੜ ਤੋਂ ਕਰਾਈਏ ਚੈੱਕ।
ਲੇਵਾ ਦਾ ਬਾਈ ਸੂਣਾ ਲਈ ਵਧੀਆ, ਇਹਦਾ ਪੰਜ ਦਿਨਾਂ ਚ ਬਣਨਾ ਝੋਟੀ ਨੇ, ਲੀਟਰ ਲੀਟਰ ਸੂਣਾ ਝੋਟੀ ਨੇ।
ਜਮਾ ਜਮਾ। ਕਿੰਨੇ ਪੈਸੇ ਬਾਈ ਇਹਦੇ ਫਿਰ?
ਬਾਈ ਜੇ ਤਾਂ ਮੁੱਲ ਕਰਾਉਣਾ ਬੁੱਟੇ, ਚਾਹੇ ਤਾਂ ਕਰਾ ਲੈ ਡੇਢ, ਚਾਹੇ ਕਰਾ ਲੈ ਦੋ, ਠੀਕ ਆ, ਆਪਾਂ ਮੁੱਲ ਨਹੀਂ ਕਰਨਾ, ਬਸ ਇਹਦਾ ਇੱਕ ਪੱਚੀ ਲੈਣਾ ਹੀ ਆ।
ਹੂੰ ਹੂੰ ਜਮਾ ਜਾਇਜ਼ ਰੇਟ ਦੇ ਵਿੱਚ ਆ, ਮਾਨਤਾਨ ਬਾਈ ਜ਼ਰੂਰ ਕਰੂ ਮੈਂ।
ਹਾਂ, ਮਾੜਾ ਮੋਟਾ ਕਰ ਲੈ ਮਾਨਤਾ ਤੇ ਲੇਵਾ ਲੂਵਾ ਦਿਖਾ ਬਾਈ ਝੋਟੀ ਦਾ, ਲੈ ਕਿੰਨਾ ਸਾਫ ਆ ਲੇਵਾ ਮਗਰੋਂ ਲੈ।
ਹੂੰ ਆਹ ਦੇਖੋ ਜੀ, ਥਣ ਭਾਂਡਾ ਪੂਰਾ ਸਾਫ ਸੁਥਰਾ, ਇੱਕ ਲੱਖ ਪੱਚੀ।
ਹਾਂ, ਸੂਣ ਵਾਲਾ ਹੀ ਵਧੀਆ ਇਹ ਤਾਂ।
ਬਾਕੀ ਸੀਲ ਸਾਊ ਬਹੁਤ ਆ ਹਨਾ।
ਹਾਂ, ਬਾਕੀ ਚੌੜੀ ਦਿਖਾ ਦੇ ਉੱਤੋਂ ਲੈ, ਦੁਬਾਰੇ ਵੀ ਦਿਖਾ ਦੇ ਫੁਲਕਾਰੀ ਲਾ ਕੇ।
ਹੂੰ ਆਹ ਦੇਖੋ ਜੀ।
ਫੁਲਕਾਰੀ ਦਾ ਆਪਾਂ ਸੌਂਕਣੋਂ ਹੀ ਪਾਤੀ ਬੁੱਟੇ।
ਓਕੇ, ਸ਼ੌਂਕ ਵੀ ਹੁੰਦੇ ਆ ਤੇ ਕੁਆਲਿਟੀ ਚੰਗੀ।
ਹਾਂ,
ਤੇ ਹੁਣ ਬਾਈ ਦੋ ਨੰਬਰ।
ਇਹ ਵੀ ਬਾਈ ਦੂਜਾ ਸੂਈ ਹੈ ਬੂਟੇ।
ਖੋਲੋ ਇਹਨੂੰ। ਕਿੰਨੇ ਕੁ ਦਿਨ ਬਾਕੀ ਆ?
ਇਹਦੇ ਵੀ ਪੰਜ ਛੇ ਦਿਨ ਹੀ ਰਹਿੰਦੇ ਆ ਬੂਟੇ।
ਕਿੰਨਾ ਕੁ ਦੁੱਧ ਕੱਢ ਦੂ ਬਾਈ ਇਹ?
ਇਹਨੇ ਬਾਈ ਸਤਾਰਾਂ ਕਿਲੋ ਕੱਢਿਆ ਵਾ।
ਤੇ ਨਾੜਾ ਨੂੜਾ ਹਨਾ ਪਿੰਡੇ 'ਚ ਹਵਾਨੇ 'ਚ ਤਾਂ ਹੈਗੀਆਂ, ਪਿੰਡੇ 'ਚ ਵੀ ਕੱਲੀ ਕੱਲੀ ਦਿਖਦੀ ਆ।
ਹਾਂ, ਦੁੱਧ ਤਾਂ ਇਹਦੇ ਅਠਾਰਾਂ ਉੱਨੀ ਕਿਲੋ, ਸਤਾਰਾਂ ਦਾ ਅਗਲਾ ਖੁੱਲਾ ਮੰਨ ਕੇ ਲੈ ਜੇ।
ਕਿੰਨੇ ਕੁ ਦਿਨ ਬਾਕੀ ਫਿਰ?
ਇਹਦੇ ਪੰਜ ਦਿਨ ਹੀ ਇਹਦੇ ਆ।
ਤੇ ਬਲੈਕ ਪਈ ਆ ਹਨਾ, ਤਾਂ ਹੁਣ ਚੱਕ ਕੇ ਤੁਰਦੀ ਆ ਪੂਰੀ ਤਾਂ।
ਹਾਂ ਹਾਂ, ਵੱਡੀ ਬੁੱਢੀ ਬਾਈ ਯਾਰ, ਹਾਥੀ ਦਾ ਜਾਂਦੀ ਨਹੀਂ, ਪਿਕਅਪ 'ਚ ਹੀ ਜਾਣੀ ਆ।
ਆਹ ਦੇਖੋ ਜੀ, ਚੰਗੀ ਕੁਆਲਿਟੀ ਦੀ। ਓਕੇ ਓਕੇ ਜੀ।
ਵੱਡੀਆਂ ਬੁੱਢੀਆਂ ਬਹੁਤ ਆ ਗਈਆਂ ਝੋਟੀਆਂ।
ਕਿੰਨੇ ਕੁ ਦਿਨ ਕੱਟ ਜੂ?
ਇਹਦੇ ਪੰਜ ਦਿਨ ਲੈ ਜੂ ਬਾਈ, ਇੱਕ ਅੱਧਾ ਦਿਨ ਵੱਧ ਵੀ ਲੈ ਸਕਦੀ ਯਾਰ।
ਓਕੇ ਜੀ। ਇਹਦੇ ਫਿਰ ਵੀਰੇ ਕਿੰਨੇ ਕੁ ਪੈਸੇ?
ਇਹਦਾ ਬਾਈ ਜੇ ਮੁੱਲ ਕਰਾਉਣਾ ਕੁਛ ਕਰਾ ਲਾ, ਇਹਦਾ ਦੇਣ ਲੈਣ ਬਸ ਇੱਕ ਪਚਵੰਜਾ ਲੈਣਾ ਹੀ ਆ।
ਹੂੰ ਓਕੇ, ਇੱਕ ਲੱਖ ਪਚਵੰਜਾ ਹਜ਼ਾਰ ਚ ਮਾਨਦਾਨ ਹੋ ਜਾਣਾ।
ਹਾਂ, ਮਾੜਾ ਮੋਟਾ ਹੋਈ, ਬਾਹਲਾ ਨਹੀਂ ਹੋਣਾ ਇਹ ਚ।
ਜਿੱਦੇ ਝੋਟੀ ਸੂਪੀ ਗੱਲਾਂ ਹੋਰ ਹੀ ਹੋਣਗੀਆਂ। ਚੰਗੀ ਝੋਟੀ ਆ ਗਈ ਜੀ।
ਜਿੱਦਾਂ ਸੂਪ ਬਾਈ ਯਾਰ, ਜੇ ਇਹੀ ਝੋਟੀ ਹਰਿਆਣੇ 'ਚ ਖੜੀ ਹੁੰਦੀ ਢਾਈ ਤਿੰਨ ਦੀ ਸੀਗੀ।
ਜਮਾ ਵੀਰੇ ਜਮਾ ਯਾਰ, ਇੱਕ ਲੱਖ ਪਚਵੰਜਾ ਤੇ ਇੱਕ ਲੱਖ।
ਕੱਦ ਦਿਖਾ ਦੇ ਲੈ, ਮੈਨੂੰ ਲੁਕਾਉਂਦੀ ਆ ਬਾਈ, ਛੇ ਫੁੱਟ ਕੱਦ ਆ ਮੇਰਾ।
ਓਕੇ ਆ ਜਮਾ ਯਾਰ, ਕਿਸੇ ਪਾਸੇ ਮਿਹਨਤ ਦਾ ਹੈ ਹੀ ਨਹੀਂ।
ਹਾਂ ਹਾਂ, ਕਿਸੇ ਪਾਸੇ ਇਹਦਾ ਬਾਨਾ ਬਥੇਰਾ ਝੋਟੀਆਂ, ਲੇਵਾ ਦਿਖਾ ਲੈ।
ਤੇ ਥਾਣ ਲੇਵਾ ਦੇਖੋ ਕਿੱਥੋਂ ਸ਼ੁਰੂ ਹੁੰਦਾ ਤੇ ਕਿੱਥੇ ਜਾ ਕੇ ਖਤਮ ਹੁੰਦਾ।
ਲੈ ਸੂ ਕੋਲੋਂ ਸ਼ੁਰੂ ਹੁੰਦਾ ਲੇਵਾ।
ਚੰਗੇ ਥਾਣ ਹਵਾਨੇ ਦੀ ਤੇ ਬਾਕੀ ਦੀ ਵੱਡੀ ਅਸਰ ਦੋਨੇ ਚੰਗੀਆਂ ਬਰਾਬਰ ਹੀ ਖੜੀਆਂ ਤੁਹਾਨੂੰ।
ਵੱਡੀ ਆ ਤਾਂ ਕਹਿਣ ਦੀ ਲੋੜ ਹੀ ਨਹੀਂ, ਵੱਡੀ ਤਾਂ ਬਥੇਰੀ ਆ। ਹਾਂ, ਬਰਾਬਰ ਹੀ ਖੜੀਆਂ ਦੋਨੇ ਬਾਈ।
ਇੱਕ ਲੱਖ ਪੱਚੀ ਤੇ ਇੱਕ ਲੱਖ ਪਚਵੰਜਾ। ਨੰਬਰ ਬਾਈ ਫੇਰ ਬੋਲਦੇ।
ਅਠਾਨਵੇਂ ਸੱਤ ਸੌ ਬਾਈ ਬੱਤੀ ਇੱਕ ਸੌ ਅੜਤਾਲੀ।
ਬੱਤੀ ਇੱਕ ਸੌ ਅੜਤਾਲੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਦੋ ਝੋਟੀਆਂ ਦੋਨੇ ਨਗੀਨੇ ਤੁਹਾਨੂੰ ਦਿਖਾਤੇ ਆ। ਧੰਨਵਾਦ ਜੀ।